ਸਟਾਰਟ। ਅੰਗਰੇਜ਼ੀ ਕਵੀ ਡੀ.ਐਚ. ਲਾਰੈਂਸ ਦੀ ਮੌਤ ਤੋਂ ਬਾਅਦ ਉਨ੍ਹਾਂ ਦੀ ਪਤਨੀ ਨੂੰ ਪੁੱਛਿਆ ਗਿਆ ਕਿ ਤੁਸੀਂ ਆਪਣੇ ਪਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਤਾਂ ਉਸ ਦੀ ਪਤਨੀ ਵੱਲੋਂ ਇਹ ਕਿਹਾ ਗਿਆ ਕਿ ਮੇਰੇ ਪਤੀ ਬਾਰੇ ਮੇਰੇ ਨਾਲੋਂ ਸਾਡੇ ਕੋਠੇ ਦੇ ਛੱਜੇ ਉੱਤੇ ਬੈਠ ਬੈਠਣ ਵਾਲੀ ਚਿੜੀ ਜ਼ਿਆਦਾ ਜਾਣਦੀ ਹੈ। ਡੰਡੀ। ਇਹੋ ਜਿਹਾ ਪੰਛੀਆਂ ਪ੍ਰਤੀ ਪ੍ਰੇਮ ਸਲੀਮ ਅਲੀ ਦਾ ਵੀ ਸੀ। ਡੰਡੀ। ਬਾਰਾਂ ਨਵੰਬਰ ਅਠਾਰਾਂ ਸੌ ਛਿਆਨਵੇਂ ਨੂੰ ਮੁੰਬਈ ਵਿੱਚ ਜਨਮੇ ਮਾਤਾ ਜ਼ੀਨਤ ਅਤੇ ਪਿਤਾ ਦੀਨ ਦੇ ਪੁੱਤਰ ਸਲੀਮ ਅਲੀ, ਜਿਸ ਨੂੰ ਭਾਰਤ ਦਾ 'ਬਰਡ ਮੈਨ' ਵੀ ਕਿਹਾ ਜਾਂਦਾ ਹੈ, ਦਾ ਕੁਦਰਤ ਅਤੇ ਪੰਛੀਆਂ ਪ੍ਰਤੀ ਸਮਰਪਣ ਆਪਣੇ ਆਪ ਵਿੱਚ ਇੱਕ ਇਤਿਹਾਸ ਸਾਂਭੀ ਬੈਠਾ ਹੈ। ਡੰਡੀ। ਇੱਕ ਚਿੜੀ ਦੀ ਮੌਤ ਨੇ ਉਸ ਨੂੰ ਭਾਵੁਕ ਕਰ ਦਿੱਤਾ ਅਤੇ ਉਸ ਨੇ 'ਫ਼ਾਲ ਆਫ਼ ਏ ਸਪੈਰੋ' ਆਤਮ ਕਥਾ ਅਤੇ ਪੰਛੀਆਂ ਉੱਤੇ ਕਈ ਪੁਸਤਕਾਂ ਲਿਖ ਦਿੱਤੀਆਂ। ਡੰਡੀ। ਉਨ੍ਹਾਂ ਨੇ ਕੇਰਲ ਦੀ ਸਾਇਲੈਂਟ ਵੈਲੀ ਦੇ ਕੁਦਰਤੀ ਨਜ਼ਾਰਿਆਂ ਨੂੰ ਬਚਾਉਣ ਲਈ ਮਰਹੂਮ ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ ਨੂੰ ਡੈਮ ਨਾ ਬਣਾਉਣ ਲਈ ਬੇਨਤੀ ਕੀਤੀ। ਡੰਡੀ। ਪ੍ਰਧਾਨ ਮੰਤਰੀ ਉਨ੍ਹਾਂ ਦੀ ਬੇਨਤੀ ਸੁਣ ਕੇ ਭਾਵੁਕ ਹੋ ਗਏ। ਡੰਡੀ। ਸਲੀਮ ਅਲੀ ਦਾ ਜੀਵਨ ਬਹੁਤ ਹੀ ਦਿਲਚਸਪ ਅਤੇ ਉਨ੍ਹਾਂ ਦਾ ਪੰਛੀਆਂ ਪ੍ਰਤੀ ਪ੍ਰੇਮ ਬਹੁਤ ਹੀ ਪ੍ਰੇਰਨਾਦਾਇਕ ਹੈ। ਡੰਡੀ। ਉਹ ਬਚਪਨ ਵਿੱਚ ਹੀ ਅਨਾਥ ਹੋ ਗਏ। ਡੰਡੀ। ਉਨ੍ਹਾਂ ਦਾ ਪਾਲਣ-ਪੋਸ਼ਣ ਉਨ੍ਹਾਂ ਦੇ ਚਾਚਾ ਅਮੀਰੂ ਉਦ ਦੀਨ ਨੇ ਕੀਤਾ। ਡੰਡੀ। ਚਾਚਾ ਜੀ ਕੋਲ ਰਹਿੰਦੇ ਹੋਏ ਉਨ੍ਹਾਂ ਨੂੰ ਸ਼ਿਕਾਰ ਕਰਨ ਸਟਾਰਟ। ਅਤੇ ਕੁਦਰਤ ਨੂੰ ਜਾਣਨ ਦਾ ਮੌਕਾ ਮਿਲਿਆ। ਡੰਡੀ। ਉਨ੍ਹਾਂ ਦੇ ਚਾਚਾ ਜੀ ਨੇ ਉਨ੍ਹਾਂ ਨੂੰ ਗੌਰੱਈਆ ਪੰਛੀ ਦੀ ਪਹਿਚਾਣ ਕਰਨ ਲਈ ਬੰਬਈ ਨੈਚੁਰਲ ਹਿਸਟਰੀ ਸੁਸਾਇਟੀ ਜਾਣ ਲਈ ਪ੍ਰੇਰਿਆ। ਡੰਡੀ। ਸਾਲ ਉੱਨੀ ਸੌ ਅੱਠ ਵਿੱਚ ਸ਼ਿਕਾਰ ਕਰਦਿਆਂ ਪੀਲੇ ਰੰਗ ਦੇ ਗਲੇ ਵਾਲੀ ਚਿੜੀ ਦੀ ਮੌਤ ਦੀ ਘਟਨਾ ਨੇ ਉਨ੍ਹਾਂ ਨੂੰ ਪੰਛੀਆਂ ਪ੍ਰਤੀ ਸਮਰਪਿਤ ਕਰ ਦਿੱਤਾ। ਡੰਡੀ।
ਉਹ ਪੰਛੀਆਂ ਦੇ ਸੁਨਿਯੋਜਿਤ ਢੰਗ ਨਾਲ ਸਰਵੇਖਣ ਕਰਨ ਵਾਲੇ ਪਹਿਲੇ ਭਾਰਤੀ ਵਿਗਿਆਨੀ ਬਣ ਗਏ। ਡੰਡੀ। ਪੇਸ਼ੇਵਰ ਅਤੇ ਸ਼ੌਕੀਨ ਪੰਛੀ ਵਿਗਿਆਨੀ ਵਜੋਂ ਉਨ੍ਹਾਂ ਦਾ ਪੰਛੀ ਵਿਗਿਆਨ ਨੂੰ ਪ੍ਰਚਲਿਤ ਕਰਨ ਅਤੇ ਇਸ ਦੇ ਵਿਕਾਸ ਲਈ ਯੋਗਦਾਨ ਬੇਮਿਸਾਲ ਹੈ। ਡੰਡੀ। ਉੱਨੀ ਸੌ ਸੰਤਾਲੀ ਤੋਂ ਬਾਅਦ ਉਹ ਬੰਬਈ ਨੈਚੁਰਲ ਹਿਸਟਰੀ ਸੁਸਾਇਟੀ ਦੇ ਪ੍ਰਮੁੱਖ ਵਿਅਕਤੀ ਬਣ ਗਏ ਅਤੇ ਉਨ੍ਹਾਂ ਨੇ ਇਸ ਸੁਸਾਇਟੀ ਲਈ ਸਰਕਾਰ ਤੋਂ ਵਿੱਤੀ ਸਹਾਇਤਾ ਪ੍ਰਾਪਤ ਕਰਨ ਲਈ ਪੁਰਜ਼ੋਰ ਯਤਨ ਕੀਤੇ। ਡੰਡੀ। ਉਨ੍ਹਾਂ ਨੇ ਭਰਤਪੁਰ ਪੰਛੀ ਰੱਖ ਦੇ ਨਿਰਮਾਣ ਲਈ ਮਹੱਤਵਪੂਰਨ ਭੂਮਿਕਾ ਨਿਭਾਈ। ਡੰਡੀ। ਉਨ੍ਹਾਂ ਨੇ ਭਰਤਪੁਰ ਵਿੱਚ ਸੁਨਿਯੋਜਿਤ ਢੰਗ ਨਾਲ ਪੰਛੀ ਸਰਵੇਖਣ ਦਾ ਕੰਮ ਕੀਤਾ। ਡੰਡੀ। ਉਹ ਭਾਰਤ ਵਿੱਚ ਪੰਛੀ ਵਿਗਿਆਨ ਦੇ ਵਿਕਾਸ ਲਈ ਜਰਮਨੀ ਦੇ ਡਾਕਟਰ ਸਟਰੈਸਮੈਨ ਨਾਲ ਰਹੇ। ਡੰਡੀ। ਉਨ੍ਹਾਂ ਨੇ ਪੰਛੀ ਵਿਗਿਆਨ ਉੱਤੇ ਮਹੱਤਵਪੂਰਨ ਪੁਸਤਕਾਂ ਲਿਖੀਆਂ। ਡੰਡੀ। ਉਨ੍ਹਾਂ ਦਾ ਉੱਨੀ ਸੌ ਅਠਾਰਾਂ ਵਿੱਚ ਤਹਿਮੀਨਾ ਨਾਂ ਦੀ ਔਰਤ ਨਾਲ ਨਿਕਾਹ ਹੋਇਆ। ਡੰਡੀ। ਵੀਹ ਜੂਨ ਉੱਨੀ ਸੌ ਸਤਾਸੀ ਨੂੰ ਉਹ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਦੇਸ਼ ਵਾਸੀਆਂ ਲਈ ਪੰਛੀ ਵਿਗਿਆਨ ਦੇ ਵਿਕਾਸ ਲਈ ਸੁਨੇਹਾ ਦੇ ਕੇ ਇਸ ਸੰਸਾਰ ਤੋਂ ਵਿਦਾ ਹੋ ਗਏ। ਡੰਡੀ।